ਨਤੇ ਬਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਨਸੀਬ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਜਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਆ ਨਾ ਬੜਾ ਬਹੁਤ ਨੁਕਸਾਨ ਹੋ ਰਿਹਾ ਯਾਰਾ ਇਹ ਲਹਿਰੀ ਵਾਲ ਨੂੰ ਜਾ ਰਿਹਾ ਲਹਿਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਜਲਦੀ ਨਸੀਬ ਪੰਪ ਤੇ ਪਹੁੰਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲਹਿਰੀ ਦੇ ਨਾਲ ਕੋਈ ਜੁੜੇ ਹੋਏ ਹਨ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਜਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮ੍ਹਾਂ ਲੱਗੇ ਬਹੁਤ ਨੁਕਸਾਨ ਹੋ ਰਿਹਾ ਭਈ ਯਾਰ ਬਾਈਕਰੂ ਮੇਲ ਕਰੇ ਭਈ ਬਹੁਤ ਨੁਕਸਾਨ ਹੋ ਰਿਹਾ ਨਤੇ ਬਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਹੈ ਨਥੇ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਜਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਯਾਰ ਨਾ ਬਹੁਤ ਨੁਕਸਾਨ ਹੋ ਰਿਹਾ ਯਾਰ ਆ ਇਹ ਲਹਿਰੀ ਵਾਲ ਨੂੰ ਜਾ ਰਿਹਾ ਲਹਿਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਜਲਦੀ ਨਥੇ ਪੰਪ ਤੇ ਪਹੁੰਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲਹਿਰੀ ਦੇ ਨਾਲ ਕੋਈ ਜੁੜੇ ਹੋਏ ਹਨ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਜਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮ੍ਹਾਂ ਲੱਗੇ ਬਹੁਤ ਨੁਕਸਾਨ ਹੋ ਰਿਹਾ ਭਈ ਯਾਰ ਬਾਈਕਰੂ ਮੇਲ ਕਰੇ ਭਈ ਬਹੁਤ ਨੁਕਸਾਨ ਹੋ ਰਿਹਾ ਨਤੇ ਇਹ ਵਾਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਬਈ ਨਥੇ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਚਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਯਾਰ ਨਾ ਬਹੁਤ ਨੁਕਸਾਨ ਹੋ ਰਿਹਾ ਯਾਰਾ ਇਹ ਲਹਿਰੀ ਵਾਲ ਨੂੰ ਜਾ ਰਿਹਾ ਲਹਿਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਚਲਦੀ ਨਥੇ ਪੰਪ ਤੇ ਪਹੁੰਚੋ ਵੀਡੀਓ ਮੇਂ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲਹਿਰੀ ਦੇ ਨਾਲ ਕੋਈ ਜੁੜੇ ਹੋਏ ਹਨ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਚਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮ੍ਹਾਂ ਲੱਗੇ ਬਹੁਤ ਨੁਕਸਾਨ ਹੋ ਰਿਹਾ ਭਈ ਯਾਰ ਬਾਈਕਰੂ ਮੇਲ ਕਰੇ ਭਈ ਬਹੁਤ ਨੁਕਸਾਨ ਹੋ ਰਿਹਾ ਆਹ ਨਥੀ ਬਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦੋ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦੋ ਬਈ ਜਲਦੀ ਤੋਂ ਜਲਦੀ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਨਥੇ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਜਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਆ ਨਾ ਬੜਾ ਬਹੁਤ ਨੁਕਸਾਨ ਹੋ ਰਿਹਾ ਯਾਰਾ ਇਹ ਲੈਰੀ ਵਾਲ ਨੂੰ ਜਾ ਰਿਹਾ ਲੈਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਜਲਦੀ ਨਥੇ ਪੰਪ ਤੇ ਪਹੁੰਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲੈਰੀ ਦੇ ਨਾਲ ਕੋਈ ਜੁੜੇ ਹੋਏ ਹਨ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਜਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮ੍ਹਾਂ ਲੱਗੇ ਬਹੁਤ ਨੁਕਸਾਨ ਹੋ ਰਿਹਾ ਭਈ ਯਾਰ ਬਾਈਕਰ ਨੂੰ ਮੇਲ ਕਰੇ ਭਈ ਬਹੁਤ ਨੁਕਸਾਨ ਹੋ ਰਿਹਾ ਨਤੇ ਬਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਨਸੀਬ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਚਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਜਾਂ ਨਾ ਬਹੁਤ ਨੁਕਸਾਨ ਹੋ ਰਿਹਾ ਯਾਰਾ ਇਹ ਲਹਿਰੀ ਵਾਲ ਨੂੰ ਜਾ ਰਿਹਾ ਲਹਿਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਜਲਦੀ ਨਸੀਬ ਪੰਪ ਤੇ ਪਹੁੰਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲਹਿਰੀ ਦੇ ਨਾਲ ਕੋਈ ਜੁੜੇ ਹੋਏ ਹਨ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਚੋਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮ੍ਹਾਂ ਲੱਗੇ ਬਹੁਤ ਨੁਕਸਾਨ ਹੋ ਰਿਹਾ ਭਈ ਯਾਰ ਬਾਈਕਰੂ ਮੇਲ ਕਰੇ ਭਈ ਬਹੁਤ ਨੁਕਸਾਨ ਹੋ ਰਿਹਾ ਨਤੇ ਬਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਨਸੇਬ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਚਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਆ ਨਾ ਸਾਲਾ ਬਹੁਤ ਨੁਕਸਾਨ ਹੋ ਰਿਹਾ ਯਾਰਾ ਇਹ ਲੈਹਰੀ ਵਾਲ ਨੂੰ ਜਾ ਰਿਹਾ ਲੈਹਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਜਲਦੀ ਨਸੇਬ ਪੰਪ ਤੇ ਪਹੁੰਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲੈਹਰੀ ਦੇ ਨਾਲ ਕੋਈ ਜੁੜੇ ਹੋਏ ਆ ਨਾ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਚੋਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮ੍ਹਾਂ ਲੱਗੇ ਬਹੁਤ ਨੁਕਸਾਨ ਹੋ ਰਿਹਾ ਭਈ ਯਾਰ ਬਾਈਕਰੂ ਮੇਲ ਕਰੇ ਭਈ ਬਹੁਤ ਨੁਕਸਾਨ ਹੋ ਰਿਹਾ ਨਤੇ ਵਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਨਸੀਬ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਜਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਆ ਨਾ ਬਹੁਤ ਨੁਕਸਾਨ ਹੋ ਰਿਹਾ ਯਾਰਾ ਇਹ ਲਹਿਰੀ ਵਾਲ ਨੂੰ ਜਾ ਰਿਹਾ ਲਹਿਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਜਲਦੀ ਨਸੀਬ ਪੰਪ ਤੇ ਪਹੁੰਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲਹਿਰੀ ਦੇ ਨਾਲ ਕੋਈ ਜੁੜੇ ਹੋਏ ਆ ਨਾ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਜਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮ੍ਹਾਂ ਲੱਗੇ ਬਹੁਤ ਨੁਕਸਾਨ ਹੋ ਰਿਹਾ ਭਈ ਯਾਰ ਬਾਈਕਰੂ ਮੇਲ ਕਰੇ ਭਈ ਬਹੁਤ ਨੁਕਸਾਨ ਹੋ ਰਿਹਾ ਨਤੇ ਬਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬਈ ਨਸੇ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਚਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਆ ਨਾ ਸਾਲਾ ਬਹੁਤ ਨੁਕਸਾਨ ਹੋ ਰਿਹਾ ਯਾਰਾ ਇਹ ਲਹਿਰੀ ਵਾਲ ਨੂੰ ਜਾ ਰਹੇ ਆ ਲਹਿਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਚਲਦੀ ਨਸੇ ਪੰਪ ਤੇ ਪਹੁੰਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲਹਿਰੀ ਦੇ ਨਾਲ ਕੋਈ ਜੁੜੇ ਹੋਏ ਆ ਨਾ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਚੋਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮਾ ਲੱਗੇ ਬਹੁਤ ਨੁਕਸਾਨ ਹੋ ਰਿਹਾ ਬਈ ਯਾਰ ਬਾਈਕਰੂ ਮੇਲ ਕਰੇ ਬਈ ਬਹੁਤ ਨੁਕਸਾਨ ਹੋ ਰਿਹਾ ਆਨ ਤੇ ਇਹ ਬਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ ਬਹੁਤ ਨੁਕਸਾਨ ਹੋਈ ਜਾਂਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਨਸੀਬ ਪੰਪ ਕੋਲੇ ਅੱਗ ਲੱਗੀ ਬਈ ਜਲਦੀ ਜਲਦੀ ਆਪਣੇ ਨਾ ਜੇ ਕਿਸੇ ਫੈਰ ਆ ਨੰਬਰ ਨੰਬਰ ਹੈਗਾ ਨਾ ਵੀਡੀਓ ਨੂੰ ਸ਼ੇਅਰ ਕਰਕੇ ਆ ਨਾ ਬਹੁਤ ਨੁਕਸਾਨ ਹੋ ਰਿਹਾ ਯਾਰਾ ਇਹ ਲਹਿਰੀ ਵਾਲ ਨੂੰ ਜਾ ਰਹੇ ਆ ਲਹਿਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਜਲਦੀ ਨਸੀਬ ਪੰਪ ਤੇ ਪਹੁੰਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿੰਨੇ ਵੀ ਆਪਣੇ ਲਹਿਰੀ ਦੇ ਨਾਲ ਕੋਈ ਜੁੜੇ ਹੋਏ ਆ ਨਾ ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਨਾ ਬਈ ਜਲਦੀ ਜਲਦੀ ਆ ਗੱਠਾਂ ਵਾਲੀ ਦੂਸਰੀ ਸਾਈਡ ਆ ਪੰਪ ਤੇ ਜਮ੍ਹਾਂ ਲੱਗੇ ਬਹੁਤ ਨੁਕਸਾਨ ਹੋ ਰਿਹਾ ਭਈ ਯਾਰ ਬਾਈਕਰੂ ਮੇਲ ਕਰੇ ਭਈ ਬਹੁਤ ਨੁਕਸਾਨ ਹੋ ਰਿਹਾ